ਸਾਇਕ੍ਰੋਡੀ ਕਾਲਸਾ ਸਾਇਕ੍ਰੋਡੀ ਦੇ ਰਤੇ ਸੱਚਕਣ ਸ੍ਰੀ ਹਰਮੰਦਰ ਸਾਹਿਬ ਵਿਖੇ ਦੇਸ਼ਾਂਵ ਦੇ ਸੰਤੋ ਸੰਗਤਾਂ ਰੋਜ਼ਾਨਾ ਹਰਖਾਂ ਦੇ ਸਤਿਅ ਮਥਾਟੇ ਕਰਨ ਹੁੰਦੀਆਂ ਜਿਨ੍ਹਾਂ ਦੀ ਰਹਿਸ਼ ਦਾ ਪ੍ਰਬੰਧ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸਚੱਜੇ ਢੰਗ ਨਾਲ ਕੀਤਾ ਜਾਂਦਾ ਜਿਸ ਦੇ ਤਹਿਤ ਸਾਰਾ ਘੜੀ ਨਿਵਾਸ ਤੇ ਦੀ ਹੈ ਆਨਲਾਈਨ ਬੁਕਿੰਗ ਹੁੰਦੀ ਹੈ ਤੇ ਇਹਦੇ ਤੇ ਜਿਹੜੀ ਸੰਗਤਾਂ ਆਨਲਾਈਨ ਕਮਰਾ ਬੁੱਕ ਕਰਾ ਕੇ ਜਿਹੜੀ ਆਪਣਾ ਇੱਥੇ ਕਮਰਾ ਲੈਂਦੀ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਰਹਿੰਦੀ ਹੈ ਇਹਦੇ ਤਹਿਤ ਜਿਹੜੇ ਸਾਈਬਰ ਧਾਕ ਅੱਜਕੱਲ ਬੈਠੇ ਆ ਸੋਸ਼ਲ ਮੀਡੀਆ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਪਰਮਾ ਕੇ ਆਪਣੀਆਂ ਗੱਲਾਂ ਚ ਲਿਆ ਕੇ ਤੇ ਲੱਗਦਾ ਲੋਕਾਂ ਨਾਲ ਠੱਗਾ ਠੱਗੀ ਮਾਰਦੇ ਨੇ ਬਹੁਤ ਜ਼ਿਆਦਾ ਇਸੇ ਤਹਿਤ ਇੱਕ ਸਾਈਬਰ ਧਾਕ ਜਿਹੜਾ ਕਾਫੀ ਪਿਛਲੇ ਦਿਨਾਂ ਤੋਂ ਉਹਨੇ ਆਪਣੀ ਵੈਬਸਾਈਟ ਕ੍ਰੀਏਟ ਕਰਕੇ ਜਾਲੀ ਜਿਹੜੀ ਫੇਕ ਸਾਰਾ ਗੜੀ ਸਰਾਏ ਹੋਟਲ.com ਦੇ ਨਾਂ ਤੇ ਉਹਨੇ ਵੈਬਸਾਈਟ ਕ੍ਰੀਏਟ ਕੀਤੀ ਉਹਦੇ ਤਹਿਤ ਲੋਕਾਂ ਕੋ ਵੱਖ-ਵੱਖ ਤਰ੍ਹਾਂ ਦੇ ذریعے ਨਾਲ ਉਹ ਵੱਖ-ਵੱਖ ਆਪਣੇ ਅਕਾਊਂਟ ਚ ਪੈਸੇ ਪਵਾ ਰਿਹਾ ਸੀ ਕਲਾਸ ਦੇ ਜਿਹੜੇ ਰੂਮ ਦੇ ਪੈਸੇ ਤੇ ਲੋਕਾਂ ਨੇ ਦੇਣੇ ਦੇਣੇ ਉਹ ਤੋਂ ਇਲਾਵਾ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈਸੇ ਹੁੰਦੇ ਸੀ ਉਹ ਵੀ ਉਹਨਾਂ ਦੇ ਉਹ ਆਪਣੇ ਖਾਤੇ 'ਚ ਪਵਾ ਲਦਾ ਹੈ ਇਸ ਦੇ ਤਹਿਤ ਸਾਡੇ ਹੀ ਇੰਟਰਨੈਟ ਵਿਭਾਗ ਦੇ ਇੰਚਾਰਜ ਸਰਦਾਰ ਵਿਕਰਮਜੀਤ ਸਿੰਘ ਇਹਨਾਂ ਨੇ ਬਹੁਤ ਹੀ ਆਪਣੀ ਮਿਹਨਤ ਨਾਲ ਉਹਦਾ IP ਐਡਰੈਸ ਲੱਭ ਕੇ ਉਹਨੂੰ ਕ੍ਰੀਏਟ ਕਰਕੇ ਉਹਦੀ ਸਾਰੀ ਵੈਬਸਾਈਟ ਤੇ ਸਰਚ ਕਰਕੇ ਉਹ ਓਰੀਜਨਲ ਰਿਕਵੈਸਟ ਪਾਈ ਆ ਤੇ ਉਹਦੇ ਫੋਰੀ ਜਿਹੜਾ ਗੂਗਲ ਨੇ ਤੇ ਜਿਹਦੇ ਤੋਂ ਉਹਨੇ ਕ੍ਰੀਏਟ ਕੀਤੀ ਸੀ ਆਪਣੀ ਵੈਬਸਾਈਟ ਉਹਨਾਂ ਨੇ ਤੁਰੰਤ ਹੀ ਉਹਨੂੰ ਸਸਪੈਂਡ ਕਰਤਾ ਤੇ ਉਹਦਾ ਸਾਨੂੰ ਰਿਪਲਾਈ ਜਿਹੜਾ ਉਹਨਾਂ ਨੇ ਦਿੱਤਾ ਗਿਆ ਇਹਨਾਂ ਨੇ ਜਿਹੜੀ ਆ ਬਹੁਤ ਹੀ ਮਿਹਨਤ ਕੀਤੀ ਆ ਲਗਾਤਾਰ 5-6 ਦਿਨ ਲਗਾਤਾਰ ਹੀ ਮਿਹਨਤ ਕਰਕੇ ਜਿਹੜਾ ਉਹ ਇਹ ਸਰਚ ਕਰਦੇ ਰਹੇ ਤੇ ਉਹਨੂੰ ਲੱਭ ਲਿਆ ਤੇ ਹੁਣ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਉਹਨਾਂ ਨੇ ਸਾਨੂੰ ਕੋਈ ਰਿਸਪਾਂਸ ਨਹੀਂ ਦਿੱਤਾ ਹੁਣ ਉਹਨਾਂ ਨੂੰ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਜਿਹੜਾ ਉਹਨੂੰ ਅਹੀਂ ਕ੍ਰੀਏਟ ਕੀਤਾ ਅਹੀਂ ਲੱਭ ਲਿਆ ਉਹਨੂੰ ਉਹਦੇ ਤੇ ਸਖਤ ਕਾਰਵਾਈ ਕਰਦੇ ਆ ਜਿਹੜੇ ਉਹਨਾਂ ਨੇ ਸੰਗਤਾਂ ਨਾਲ ਫਰੋਡ ਕੀਤੇ ਆ ਇੰਨਾ ਪੈਸਾ ਲੋਕਾਂ ਦਾ ਖਾਦਾ ਉਹਦੀ ਰਿਕਵਰੀ ਕਰਾਈ ਜਾਵੇ ਤੇ ਜਿਹਦੇ ਜਿਹੜੇ ਸੰਗ ਉਹਨੇ ਪੈਸੇ ਕਰਦੇ ਆ ਉਹ ਪੈਸੇ ਵਾਪਸ ਕਰਾ ਕੇ ਉਹਨੂੰ ਤੁਰੰਤ ਹੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਜਿਹੜੇ ਸਾਈਬਰ ਧੱਗ ਕਰਦੇ ਹਨ ਉਹ ਨਾ ਵਾਪਰ ਸਕਣ ਜਿਹੜੀਆਂ ਲੋਕਾਂ ਸ਼ਰਧਾਲੂਆਂ ਦੇ ਦਿਲਾਂ ਨੂੰ thes ਪਹੁੰਚਦੀ ਹੈ ਇਹੋ ਜਿਹੀ ਕੋਈ ਘਟਨਾ ਨਾ ਵਾਪਰ ਸਕੇ। ਤੁਹਾਡਾ ਅੱਜ ਤੱਕ ਕਿੰਨੇ ਕੋ ਕੰਪਲੇਂਟਾਂ ਆਤੀਆਂ? ਸਾਡੇ ਕੋਲ ਤਕਰੀਬਨ ਹਰ ਰੋਜ਼ ਹੀ ਐਵਰੇਜ 4-5 ਕੰਪਲੇਂਟਾਂ ਰੋਜ਼ ਹੁੰਦੀਆਂ ਜਿਹਦੇ ਤੇ ਘੱਟੋ-ਘੱਟ 40000 ਕੋਈ 30000 21000 ਇੰਨੀ ਨਹੀਂ ਵੱਡੀ ਅਮਾਉਂਟ ਦੀ ਉਹ ਠੱਗੀ ਮਾਰਦਾ। ਇਸ ਸੰਬੰਧੀ ਬੂਸਟਾ ਜਨਕ ਮਿਲੇ ਤੇ ਉਹਨੇ ਕੋਈ ਸਪੋਰਟ ਨਹੀਂ ਪੁਲਸ ਬਰਜਾਜ ਨੂੰ ਅਜ ਤੋ ਤੱਕ ਤਕਰੀਬਨ ਜਦੋਂ ਇਹਨੇ ਸਾਡੇ ਕੋ ਪਹਿਲੀ ਕੰਪਲੇਂਟ ਆਈ ਉਹ ਤੋਂ ਨੈਕਸਟ ਡੇ ਹੀ ਅਸੀਂ ਆਪਣੀ ਜਿਹੜੀ ਆ ਰਿਟਨ ਕੰਪਲੇਂਟ ਪੁਲਿਸ ਨੂੰ ਸਮਿਸ਼ਨ ਨੂੰ ਦੇ ਚੁੱਕੇ ਸੀ ਪਰੰਤੂ ਅੱਜ ਤੱਕ ਵੀ ਉਹਨਾਂ ਵੱਲੋਂ ਕੋਈ ਰਿਸਪਾਂਸ ਨਹੀਂ ਸਾਡੇ ਨੂੰ ਮਿਲਿਆ ਕਿ ਅਸੀਂ ਉਹਦੇ ਤੇ ਆ ਸਰਚ ਕੀਤੀ ਆ ਅਸੀਂ ਆ ਬੰਦਾ ਟਰੇਸ ਕੀਤਾ ਕੁਝ ਨਹੀਂ ਹੋਇਆ ਪਰੰਤੂ ਸਾਡੇ ਇੰਟਰਨੈਟ ਵਿਭਾਗ ਨੇ ਆਪਣੀ ਮਿਹਨਤ ਨਾਲ ਜਿਹੜਾ ਉਹਦੀ ਆਈਪੀ ਐਡਰੈਸ ਲੱਭ ਕੇ ਉਹਦੇ ਤੇ ਕਾਰਵਾਈ ਕਰਦੇ ਆ ਉਹਦੀ ਸਸਪੈਂਡ ਕਰਾਈ ਆ ਜਿਹੜੀ ਵੈਬਸਾਈਟ ਉਹਨੇ ਬਣਾਈ ਸੀ ਤੇ ਅਗੋਂ ਵੀ ਉਹਨਾਂ ਨੇ ਜਿਨ੍ਹਾਂ ਨੇ Google ਨੇ ਸਾਨੂੰ ਵਿਸ਼ਵਾਸ ਦਿਵਾਇਆ ਇਹੋ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਲੋਕ ਤੱਕ ਗਲਵਾ ਖਿਲਵਾੜ ਕਰਦੇ ਹਨ ਇਹੋ ਜੀਆਂ ਤੁਰੰਤ ਹੀ ਜਿਹੜੀਆਂ ਸਾਈਟਾਂ ਉਹ ਬੰਦ ਕੀਤੀਆਂ ਜਾਣਗੀਆਂ ਸੰਤਨ ਨੂੰ ਕੀ ਫੀਲ ਕਰਦੇ ਦੀ ਇਹ ਦੂਰੋਂ ਮੇਰੇ ਸੰਗਤਾਂ ਨੂੰ ਉਹਨਾਂ ਕਮਰੇ ਇਹਦੇ ਨੇ ਵੀ ਕੰਕਸ਼ਟਾ ਨਹੀਂ ਆਉਂਦੇ ਉਹਦੇ ਵਾਸਤੇ ਸੰਤਨ ਵੀ ਕੀ ਕਰ ਸੰਤਨ ਨੂੰ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਔਨਲਾਈਨ ਕਮਰੇ ਬੁੱਕ ਕਰਾਉਂਦੇ ਹਨ ਜਾਂ ਕੋਈ ਹੋਰ ਡੋਨੇਸ਼ਨ ਦੇਣਾ ਚਾਹੁੰਦੇ ਹਨ ਉਹ ਘੱਟੋ ਘੱਟ ਸਾਡੇ ਸ਼੍ਰੋਮਣੀ ਗੁਰੂ ਪ੍ਰਬੰਧਕ ਕਮੇਟੀ ਦੇ ਨਾਲ ਲਿੰਕਡ ਜਿਹੜੇ ਵੀ ਕੰਸਰਨ ਮੈਨੇਜਰ ਆ ਸੈਕਰੀ ਸਾਹਿਬ ਜਾਂ ਸਾਡੀਆਂ ਸਾਰਿਆਂ ਦੇ ਫੋਨ ਚੱਲਦੇ ਆ ਉਹਨਾਂ ਕੋਲ ਜੇ ਕੋਈ ਡੋਨੇਸ਼ਨ ਮੰਗਦਾ ਤਾਂ ਕਲੀਅਰ ਕਰ ਲੈਣਾ ਚਾਹੀਦਾ ਕਨਫਰਮ ਕਰ ਲੈਣਾ ਚਾਹੀਦਾ ਕਿ ਆਹ ਬੰਦਾ ਸਾਡੇ ਕੋਲ ਡੋਨੇਸ਼ਨ ਮੰਗ ਰਿਹਾ ਉਹ ਸਹੀ ਆ ਜਾਂ ਗਲਤ ਆ ਕਿਤੇ ਫਰੋਡ ਤੇ ਨਹੀਂ ਹੋ ਰਿਹਾ ਇਹੋ ਜਿਹਿਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਇਹ ਫਰੋਡ ਕਰਦੇ ਆ ਉਹਨਾਂ ਤੇ ਤੁਰੰਤ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ